ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲੋ ਜੀ, ਟਾਈਮ ਹੈ, ਟਾਈਮ ਨਾ ਨੌਂ ਵੱਜ ਗਏ। ਆਪਾਂ ਬਣਾਉਣ ਲੱਗ ਰਹੇ ਹਾਂ ਸਵੇਰ ਦੀ ਰੋਟੀ। ਆਪਾਂ ਬਣਾਵਾਂਗੇ ਅੱਜ ਪਰੌਂਠੇ, ਆਪਾਂ ਬਣਾਵਾਂਗੇ ਆਲੂ ਵਾਲੇ ਪਰੌਂਠੇ। ਆਲੂ ਆਪਾਂ ਉਬਾਲ ਲਏ, ਮੈਸ਼ ਕਰ ਲਏ। ਇਹ ਹੈਗਾ ਜੀ ਆਪਣੇ ਕੋਲ ਧਨੀਆ, ਆਪਾਂ ਧਨੀਆ ਪਾਉਣੇ ਵਿੱਚ ਚੀਰ ਕੇ। ਚਲੋ ਜੀ, ਆਪਾਂ ਜੇ ਵੀਡੀਓ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਚਲੋ ਜੀ, ਦੇਖਿਓ ਆਪਣੇ ਦਿਨ ਭਰ ਦਾ ਵਲੋਗ। ਆਪਾਂ ਦਿਖਾਵਾਂਗੇ ਤੁਹਾਨੂੰ ਆਪਣੇ ਘਰ ਦੇ ਸਾਰੇ ਕੰਮ ਧੰਦੇ। ਪਹਿਲਾਂ ਆਪਾਂ ਬਣਾਉਣਾ ਫਸਟ ਕੰਮ ਆਪਣਾ ਰੋਟੀ ਖਾਣਾ ਦਾਣਾ। ਚਲੋ ਜੀ, ਆਪਾਂ ਪਰੌਂਠੇ ਬਣਾਉਣੇ ਆ, ਪਰੌਂਠੇ ਬਣਾਉਣੇ ਸਟਾਰਟ ਕਰਦੇ ਹਾਂ। ਭਾਈ ਆਪਾਂ ਇਹਦੇ ਵਿੱਚ ਪਾ ਲਿਆ ਨਮਕ, ਲਾਲ ਮਿਰਚ, ਥੋੜਾ ਜਿਹਾ ਪਾਵਾਂਗੇ ਆਪਾਂ ਜੀਰਾ। ਇੱਧਰ ਆਪਾਂ ਦਹੀਂ ਚ ਪਾ ਲਈਏ ਸਮਾਨ। ਦਹੀਂ ਚ ਨਾ ਥੋੜਾ ਜਿਹਾ ਇੱਧਰ ਆਪਾਂ ਧਨੀਆ ਪਾਉਣਾ, ਥੋੜੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ। ਇੱਧਰ ਆਪਣੇ ਕੋਲ ਹੈਗਾ ਕਾਲਾ ਨੂਣ ਮਿਰਚੀ। ਆਪਾਂ ਨਾ ਕਰ ਲਿਆ ਸਮਾਨ ਤਿਆਰ, ਆਪਾਂ ਬਣਾਈਏ ਪਰੌਂਠੇ। ਆਪਾਂ ਮੱਖਣੀ ਪਾਉਣੇ ਆ, ਮੱਖਣੀ ਨਾਲ ਬਣਾਵਾਂਗੇ ਆਪਾਂ, ਘਿਓ ਨਹੀਂ ਲਾਉਂਦੇ ਗੇ। ਆਪਾਂ ਸਾਰਾ ਕੁਝ ਮਿਕਸ ਕਰ ਲਿਆ, ਰਲਾ ਲਿਆ। ਹੁਣ ਆਪਾਂ ਪੇੜੇ ਬਣਾ ਲੈਂਦੇ ਹਾਂ। ਆਪਾਂ ਇੱਕ ਹੀ ਪੇੜੇ 'ਚ ਪਾ ਕੇ ਬਣਾਵਾਂਗੇ, ਦੋ ਜੋੜ ਕੇ ਨਹੀਂ ਬਣਾਉਂਦੇ ਹੈਗੇ। ਇੱਕ ਪੇੜੇ ਦੇ ਵਿੱਚ ਦੇ ਕੇ ਨਾ ਆਲੂ ਇਸ ਤਰ੍ਹਾਂ ਹੀ ਬਣਾਵਾਂਗੇ ਪਰੌਂਠੇ। ਚਲੋ ਜੀ, ਇਹ ਆਪਣਾ ਹੋ ਗਿਆ ਤਿਆਰ। ਆਪਾਂ ਦੋ ਤਿੰਨ ਪੇੜੇ ਤਿਆਰ ਕਰ ਲੈਣੇ, ਫਿਰ ਆਪਾਂ ਨਾਲ ਦੀ ਨਾਲ ਨਾ ਗੈਸ ਨੂੰ ਆਪਾਂ ਘੱਟ ਕਰ ਦਿੰਦੇ ਹਾਂ ਜੀ। ਸਵੇਰ ਵੇਲੇ ਦਾ ਹੁਣ ਗਰਮੀ ਹੋਣ ਲੱਗ ਗਈ, ਲੇਟ ਹੋ ਜਾ ਕਰਾਂਗੇ ਆਪਾਂ ਕੰਮ ਕਰਦੇ, ਕਿਉਂ ਸਵੇਰ ਵੇਲੇ ਕੰਮ ਕਾਫੀ ਹੋ ਜਾਂਦੇ ਨੇ, ਧਾਰਾਂ ਧੂਰਾਂ ਦੇ ਹੋ ਜਾਂਦੇ ਨੇ, ਸੁੰਬਰ ਸੂੜ ਹੋ ਜਾਂਦਾ ਗਾ। ਉਧਰ ਆਪਾਂ ਕਾਫੀ ਸਾਰੇ ਕੰਮ ਕਰਤੇ ਜੀ, ਕਾਫੀ ਸਾਰੇ ਪਏ ਨੇ ਆਪਣੇ। ਰੋਟੀ ਬਣਾ ਕੇ ਆਪਾਂ ਭਾਂਡੇ ਮਾਂਜ ਕੇ ਫਿਰ ਆਪਾਂ ਝਾੜੂ ਪੋਚਾ ਕਰਾਂਗੇ। ਧਾਰਾਂ ਧੂਰਾਂ ਚੋਈਆਂ ਗਈਆਂ ਆਪਣੀਆਂ, ਬਾਥਰੂਮ ਫਲੱਸ਼ ਧੋਤੇ ਗਏ। ਹਾਂਜੀ, ਆਪਾਂ ਨਾ ਇਸੇ ਤਰ੍ਹਾਂ ਬਣਾਵਾਂਗੇ। ਇੱਕ ਪੇੜਾ ਹੋਰ ਬਣਾ ਲੈਂਦੇ।
ਜਿਹੜੇ ਦੋ ਜੋੜ ਕੇ ਬਣਾਉਣੇ ਨਾ, ਉਹ ਵਿੱਚੋਂ ਆਲੂ ਜਿਹੇ ਨਿਕਲ ਜਾਂਦੇ ਨੇ, ਨਾਲ ਰੋਟੀ ਪਰੌਂਠਾ ਬਾਹਲਾ ਜ਼ਿਆਦਾ ਮੋਟਾ ਬਣ ਜਾਂਦਾ ਗਾ। ਇਹਦੇ ਨਾਲ ਵਧੀਆ ਹਲਕੇ ਜਿਹੇ ਪਰੌਂਠੇ ਬਣਨਗੇ। ਚਲੋ ਹੁਣ ਆਪਾਂ ਪਰੌਂਠੇ ਬਣਾ ਲਈਏ। ਇਸ ਤਰ੍ਹਾਂ ਬਣਾਵਾਂਗੇ ਆਪਾਂ ਪਰੌਂਠੇ। ਸਰਦੀਆਂ 'ਚ ਤਾਂ ਨਾ ਵਧੀਆ ਬਣਦੇ ਨੇ ਕਿ ਧਨੀਆ ਧੁਨੀਆ ਹੁੰਦਾ ਹੀ, ਹਰਾ ਧਨੀਆ। ਗਰਮੀ 'ਚ ਫਿਰ ਹਰਾ ਧਨੀਆ ਨਹੀਂ ਹੁੰਦਾ, ਉਦੋਂ ਆਪਾਂ ਦੂਸਰਾ ਸਾਬਤ ਧਨੀਆ ਪਾ ਲੈਂਦੇ ਹਾਂ ਮੈਸ਼ ਕਰਕੇ। ਲਓ ਜੀ, ਪਰੌਂਠੇ ਬਣ ਗਏ ਆਪਣੇ। ਲਓ ਜੀ, ਦੁਪਹਿਰ ਦਾ ਟਾਈਮ ਹੋ ਗਿਆ, ਤਿੰਨ ਵੱਜ ਗਏ। ਆਪਾਂ ਨੇ ਹੁਣ ਚਾਹ ਚੂਹ ਬਣਾ ਕੇ ਪੀ ਲਈ। ਅੱਜ ਨਾ ਮੂਡ ਹੈ ਐਸਾ ਸੀ, ਕੋਈ ਕੰਮ ਨਹੀਂ ਬਣਿਆ। ਮੂਡ ਤੇ ਡਿਪੈਂਡ ਹੁੰਦਾ। ਅੱਜ ਮੂਡ ਕੰਮ ਵਾਲਾ ਹੈ ਨਹੀਂ ਸੀਗਾ, ਜੀ ਨਹੀਂ ਕਰਿਆ। ਅੱਜ ਆਪਾਂ ਬਹਿ ਕੇ ਮੋਬਾਈਲ ਚੱਕ ਲਿਆ, ਦਸ ਮਿੰਟ ਉੱਥੇ ਮੋਬਾਈਲ ਤੇ ਟਾਈਮ ਪਾਸ ਕਰਤਾ। ਤੇ ਚਲੋ ਜੀ, ਆਪਾਂ ਨਾ ਹੁਣ ਆਹ ਕੱਪੜੇ ਪਏ ਨੇ, ਆਪਾਂ ਕੱਪੜੇ ਪ੍ਰੈਸ ਕਰਦੇ ਤੁਹਾਨੂੰ ਦਿਖਾਉਣੇ ਵੀ ਤੇ ਆਪਾਂ ਪ੍ਰੈਸ ਪ੍ਰੁੱਸ ਤਹਿ ਤੂਹਾਂ ਮਾਰਦੇ ਜਿਹੜੇ ਪ੍ਰੈਸ ਕਰਨ ਵਾਲੇ ਸੀ। ਅੱਜ ਆਪਾਂ ਤਾਂ ਮਸ਼ੀਨ ਤੇ ਨਹੀਂ ਬੈਠਿਆ ਗਿਆ, ਮਸ਼ੀਨ ਉਹ ਪਈ ਆ ਪਾਸੇ ਲਾਈ। ਕੱਲ੍ਹ ਆਪਾਂ ਸੂਟ ਪਰਸੋਂ ਕੱਟ ਲਿਆ ਸੀਗਾ, ਅੱਜ ਮਸ਼ੀਨ ਤੇ ਨਹੀਂ ਬੈਠੇਗਾ। ਤੁਹਾਨੂੰ ਦਿਖਾਉਂਦੇ ਆਪਾਂ ਨੇ ਵਿੱਚ ਕੱਪੜੇ ਦੇ ਦੇਖੋ ਜੀ, ਅੱਜ ਉਹ ਵੀ ਪਈ ਆ ਇਕੱਠੀ ਕਰੀ, ਸ਼ਾਮ ਨੂੰ ਦੇਖਾਂਗੇ ਜੇ ਆਪਾਂ ਨੂੰ ਕੋਈ ਟਾਈਮ। ਆਪਾਂ ਨੇ ਆਪਣੇ ਕੱਪੜੇ ਪ੍ਰੈਸ ਵਾਲੇ, ਤਹਿ ਵਾਲੇ ਲਈ ਆਪਾਂ ਪ੍ਰੈਸ ਦੀ ਸੁੱਚ ਲਾ ਦਈਏ। ਹੁਣ ਜਰਾ ਆਪਾਂ ਤੁਹਾਡੇ ਨਾਲ ਗੱਲਾਂ ਮਾਰਦੇ ਹਾਂ, ਚਿਰ ਚ ਪ੍ਰੈਸ ਗਰਮ ਹੋ ਜੂਗੀ, ਫਿਰ ਆਪਾਂ ਪ੍ਰੈਸ ਕਰਦੇ ਦੋ ਸੂਟਾਂ ਤੇ ਜਿਹੜੀ ਮਾਰਨ ਵਾਲੀ ਮਾਰ ਕੇ ਧਰ ਦਿੰਦੇ ਹਾਂ, ਕਿ ਫਿਰ ਜਦੋਂ ਕਾਫੀ ਸਾਰੇ ਕੱਪੜੇ ਹੋ ਜਾਂਦੇ ਨੇ ਨਾ ਇਕੱਠੇ, ਫਿਰ ਖਲਾਰਾ ਜਿਹਾ ਪੈ ਜਾਂਦਾ ਗਾ। ਹੁਣ ਆਪਾਂ ਜਦੋਂ ਨਾਲ ਦੀ ਨਾਲ ਕਿਤੇ ਜਾ ਕੇ ਆਉਂਦੇ ਹਾਂ, ਫਿਰ ਨਾਲ ਦੀ ਨਾਲ ਧੋ ਕੇ ਨਾ ਉਸ ਤਰ੍ਹਾਂ ਸਾਂਭੇ ਜਾਂਦੇ ਨੇ, ਸੈਟਿੰਗ ਹੋ ਜਾਂਦਾ ਕੱਪੜਿਆਂ ਦੀ। ਹਜੇ ਆਪਣੇ ਕੁਛ ਕੱਪੜੇ ਪਏ ਨੇ ਆਪਣੇ ਦੋ ਚਾਰ ਚੀਜ਼ਾਂ ਡਰਾਈ ਕਲੀਨ ਕਰਨ ਵਾਲੀਆਂ, ਉਹ ਆਪਾਂ ਕਰਾਂਗੇ ਡਰਾਈ ਕਲੀਨ ਤੁਹਾਡੇ ਨਾਲ, ਨਾਲੇ ਆਪਾਂ ਵੀਡੀਓ ਸ਼ੇਅਰ ਕਰਾਂਗੇ। ਜਿਹੜੇ ਆਪਾਂ ਗਰਮ ਕੱਪੜੇ ਨੇ ਆਪਾਂ ਘਰੇ ਡਰਾਈ ਕਲੀਨ ਕਰਦੇ, ਆਪਾਂ ਬਾਜ਼ਾਰ 'ਚੋਂ ਨਹੀਂ ਕਰਾਉਂਦੇ। ਅੱਗੇ ਆਪਾਂ ਕਰਾ ਲੈਂਦੇ ਸੀਗੇ, ਹੁਣ ਆਪਾਂ ਨਾ ਘਰੇ ਹੀ ਕਰਦੇ ਨੇ। ਆਹ ਦੇਖੋ, ਜਿਵੇਂ ਆਪਣੇ ਆਹ ਕੋਟੀਆਂ ਹੋ ਗਈਆਂ, ਜਿਵੇਂ ਆਪਣੇ ਪਿਓਰ ਦੇ ਸ਼ਾਲ ਹੋ ਗਏ ਜਾਂ ਆਪਣੇ ਪਿਓਰ ਦੇ ਸੂਟ ਹੋ ਗਏ, ਸਿਲਕ ਦੇ ਹੋ ਗਏ, ਇਹ ਇਸੇ ਤਰ੍ਹਾਂ ਦੇ, ਤੇ ਫਿਰ ਉਹ ਆਪਾਂ ਸਾਰੇ ਘਰੇ ਹੀ ਕਰਦੇ ਹਾਂ। ਤੁਹਾਨੂੰ ਦੱਸਾਂਗੇ ਆਪਾਂ ਕਿਸ ਤਰੀਕੇ ਨਾਲ ਕਰਦੇ ਹੁੰਦੇ ਆ। ਨਾਲੇ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ, ਨਾਲੇ ਆਪਾਂ ਕੱਪੜੇ ਡਰਾਈ ਕਲੀਨ ਕਰਾਂਗੇ। ਫਿਰ ਆਪਾਂ ਨਾ ਇਹ ਸਾਂਭਦੇ ਨੇ ਹੁੰਦੇ ਜੀ ਪਾ ਕੇ, ਜਿਹੜੇ ਆਪਣੇ ਸ਼ਾਲ ਨੇਗੇ ਪਿਓਰ ਦੇ, ਉਹ ਹੁਣ ਆਪਾਂ ਸਾਰੇ ਦੋ ਹੁਣ ਉਹਨਾਂ ਨੂੰ ਧੋਤੇ ਨਾ ਸਾਲ ਡੇਢ ਸਾਲ ਹੋ ਗਿਆ, ਪਿਛਲੇ ਸਾਲ ਆਪਾਂ ਧੋਤੇ ਨਹੀਂ ਸੀਗੇ ਤੇ ਇਸ ਸਾਲ ਧੋਵਾਂਗੇ ਆਪਾਂ, ਕਿ ਸਾਲ 'ਚ ਨਾ ਕਈ ਸ਼ਾਲ ਹੁੰਦੇ ਨੇ ਜੀ, ਜੇ ਆਪਾਂ ਕਿਤੇ ਪ੍ਰੋਗਰਾਮ ਤੇ ਜਾਂਦੇ ਆਪਾਂ ਸਾਰੇ ਦੋ ਤਿੰਨ ਕੁ ਵਾਰੀ ਲੈਤੇ ਜਾਂਦੇ ਨੇ, ਕਿ ਬਦਲ ਬਦਲ ਲੈ ਲੈਂਦੇ ਸ਼ਾਲ ਇਸ ਤਰ੍ਹਾਂ ਨਾ, ਫਿਰ ਉਹਨਾਂ ਨੂੰ ਖਰਾਬ ਨਹੀਂ ਨਾ ਹੁੰਦੇ ਹੈਗੇ। ਤੇ ਹੁਣ ਆਪਾਂ ਫਿਰ ਰੱਖ ਦਿੰਦੇ ਹਾਂ, ਜਿੰਨੇ ਫਿਰ ਆਪਾਂ ਧੋ ਪਾਵਾਂਗੇ ਉਨੇ ਉਹ ਖਰਾਬ ਹੋ ਜਾਂਦੇ ਨੇ, ਫਿਰ ਆਪਾਂ ਉਹ 'ਚ ਧੋ ਨਹੀਂ ਪਾਉਂਦੇ ਹੈਗੇ। ਆਪਾਂ ਉਹਦੀ ਹੁਣ ਆਪਾਂ ਸੀਜ਼ਨ ਚਲਿਆ ਗਈ, ਸੀਜ਼ਨ ਆਫ ਹੋ ਗਿਆ ਸਰਦੀ ਦਾ, ਹੁਣ ਆਪਾਂ ਡਰਾਈ ਕਲੀਨ ਕਰਕੇ ਉਹਨਾਂ ਨੂੰ ਸਾਂਭ ਦਾਂਗੇ। ਨਾਲੇ ਆਪਾਂ ਜਿਹੜੇ ਪਿਓਰ ਦੀਆਂ ਕੋਟੀਆਂ ਨੇਗੀਆਂ ਵੂਲਣ ਦੇ, ਉਹ ਸਾਰੀਆਂ ਸਾਂਭ ਦਾਂਗੇ ਜੀ। ਇਹ ਕੋਟੀ ਨੂੰ ਨਾ ਅੱਠ ਨੌ ਸਾਲ ਹੋ ਗਏ, ਦੇਖ ਲਓ ਜੀ, ਇਹਨੂੰ ਆਪਾਂ ਦੋ ਸਾਲ ਦੇ ਤਿੰਨ ਦੇ ਘਰੇ ਡਰਾਈ ਕਲੀਨ ਕਰਦੇ ਹਾਂ, ਘਰੇ ਧੋਨੇ ਆ, ਤੇ ਇਹ ਕੋਈ ਜਮਾ ਵੀ ਬੁਰ ਨਹੀਂ ਆਇਆ ਹੈਗਾ। ਧੋਣ ਦਾ ਤਰੀਕਾ ਹੁੰਦਾ ਸੀ, ਤੁਹਾਨੂੰ ਆਪਾਂ ਦੱਸਾਂਗੇ ਕਿਸ ਤਰ੍ਹਾਂ ਧੋਣੇ ਹੈਗੇ। ਚਲੋ ਜੀ ਆਪਾਂ ਕੱਪੜੇ ਦੇ ਕਰਦੇ ਪ੍ਰੈਸ। ਇੱਕ ਕੱਲ ਭੈਣ ਦਾ ਪਰਸੋਂ ਵਾਲੀ ਵੀਡੀਓ 'ਚ ਮੈਸੇਜ ਆਇਆ, ਕੱਲ ਵਾਲੀ 'ਚ ਸੀ ਕਮੈਂਟ ਆਇਆ ਸੀਗਾ ਤੇ ਕਿ ਭੈਣੇ ਤੁਸੀਂ ਸਿਲਾਈ ਕਿੰਨੀ ਲੈਂਦੇ ਹੋ? ਸਿਲਾਈ ਤਾਂ ਭੈਣੇ ਦੇਖੋ ਕੱਪੜੇ ਦੀ ਦੇਖੋ ਦੇਖਾ ਨਾ, ਜੈਸਾ ਕੱਪੜਾ ਹੁੰਦਾ ਉਹ ਸੀ ਸਿਲਾਈ ਹੁੰਦੀ ਹੈ। ਜਿਵੇਂ ਆਪਣੇ ਹੁਣ ਨਾਰਮਲ ਸੂਟ ਦੀ ਆਮ ਉਹਦੀ ਆਪਾਂ ਦੋ ਸੌ ਚੱਲਦੀ ਹੈ ਸਿੰਪਲ ਸੂਟ ਦੀ। ਜਿਹੜੇ ਆਪਣੇ ਲਾਈਨਿੰਗ ਵਾਲੇ ਹੁੰਦੇ ਨੇਗੇ, ਜੇ ਸਾਰੇ ਸੂਟ 'ਚ ਫੁੱਲ ਲਾਈਨਿੰਗ ਲਾਉਣੀ ਹੈ ਤਾਂ ਆਪਾਂ ਛੇ ਸੌ ਸੱਤ ਸੌ ਵੀ ਲੈਂਦੇ ਹਾਂ। ਜੇ ਆਪਣਾ ਗਲਾਸ ਸ਼ਿਮਰ ਦਾ ਹੋਵੇ ਜਾਂ ਆਪਣਾ ਔਰਗੰਜਾ ਦਾ ਹੋਵੇ ਜਾਂ ਆਪਣਾ ਕਰੇਪ ਦਾ ਹੋਵੇ ਜੀ। ਜਿਹੜੇ ਆਪਣੇ ਥੋੜ੍ਹੇ ਜਿਹੇ ਸੂਤੀ 'ਚ ਹੁੰਦੇ ਨੇ ਜੀ, ਉਹਨਾਂ ਦਾ ਆਪਣਾ ਫਿਕਸ ਰੇਟ ਹੈ ਜੀ ਪੰਜ ਸੌ ਰੁਪਏ, ਛੇ ਸੌ। ਹੁਣ ਜੇ ਦਰਜੀ ਤਾਂ ਅੱਠ ਨੌ ਸੌ ਲੈਂਦੇ ਨੇ। ਤੇ ਆਪਣਾ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਆਪਣਾ ਕੰਮ ਚੱਲੀ ਜਾਂਦੇ, ਆਪਾਂ ਕੰਮ ਲੱਗੇ ਰਹਿੰਦੇ ਹਾਂ ਤੇ ਆਪਾਂ ਦੋ ਰੁਪਏ ਘੱਟ ਲੈਂਦੇ। ਕੁਛ ਆਪਣੇ ਗਲੀ ਗੁਆਂਢ ਦੇ ਨਾਲ ਆਪਣੇ ਫਿਰ ਉਹਨਾਂ ਨੂੰ ਫਿਕਸ ਰੇਟ ਕਰਿਆ ਹੁੰਦਾ ਜੀ ਵਧੀਆ, ਤੇ ਆਪਾਂ ਤੋਂ ਸਿਲਾਈ ਕਰਾਉਂਦੇ ਨੇ ਪੱਕੇ ਗਾਹਕ ਨੇ, ਉਹਨਾਂ ਨਾਲ ਫਿਰ ਦੇਖਣਾ ਪੈਂਦਾ ਆਪਣੇ ਕਸਟਮਰਾਂ ਨਾਲ। ਤੇ ਇਸੇ ਕਰਕੇ ਚਲੋ ਸਿਲਾਈ ਦਾ ਸੌ ਪੰਜਾਹ ਦਾ ਕੋਈ ਫਰਕ ਨਹੀਂ ਹੁੰਦਾ, ਆਪਣੀ ਵਧੀਆ ਜਦੋਂ ਬਣੀ ਵੀ ਆ ਵਧੀਆ ਆਪਣਾ ਘਰੇ ਕੰਮ ਚੱਲੀ ਨਾ ਚੱਲੀ ਜਾਂਦਾ, ਆਪਦੀ ਲੈ ਜਾਂਦੇ ਨੇ, ਆਪੀ ਫੜਾ ਜਾਂਦੇ ਨੇ, ਆਪਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਉਂਦੀ ਹੈਗੀ। ਬਾਕੀ ਪੈਸੇ ਜੇ ਹੁਣ ਆਪਾਂ ਸਿਲਾਈ ਵੱਧ ਲੈ ਕੇ ਕੀ ਕਰਾਂਗੇ ਜੇ ਆਪਾਂ ਨੂੰ ਦੋ ਸਾਲ ਕਿਸੇ ਨੇ ਸਿਲਾਈ ਦੇ ਪੈਸੇ ਨਾ ਦਿੱਤੇ, ਠੀਕ ਹੈ। ਜਦੋਂ ਆਪਾਂ ਨਾਲ ਦੀ ਨਾਲ ਪੈਸੇ ਆ ਜਾਂਦੇ ਨੇ, ਉਹ ਆਪਾਂ ਨੂੰ ਛੇ ਸੱਤ ਸੌ ਵੀ ਵਾਧੂ ਹੁੰਦਾ ਜੀ। ਅਗਲੇ ਨੇ ਸੂਟ ਫੜਿਆ, ਪੈਸੇ ਦਿੱਤੇ, ਚਲੋ ਨਾਲੇ ਅਗਲਾ ਖੁਸ਼ ਨਾਲੇ ਆਪਾਂ ਖੁਸ਼, ਠੀਕ ਹੈ ਜੀ। ਇਹ ਸੀਗੀ ਜੀ ਆਪਣੀ ਸਿਲਾਈ। ਤੇ ਜੇ ਆਪਣੇ ਕੋਈ ਫਿਨਿਸ਼ਿੰਗ ਕਰਾਉਣੀ ਹੋਵੇ ਜੀ, ਉਸ ਤਰ੍ਹਾਂ ਦੇ ਪੈਸੇ ਅਲੱਗ-ਅਲੱਗ ਹੋ ਜਾਂਦੇ, ਰੇਟ ਵੱਧ ਘੱਟ ਜਾਂਦਾ ਗਾ। ਕੋਈ ਪਾਈਪਿੰਗ ਲਾਉਣੀ, ਲੈਸ ਵਗੈਰਾ ਲਾਉਣੀ ਆ, ਉਹ ਜੇ ਆਪਾਂ ਅਗਲਾ ਆਪਦੀ ਲਿਆ ਕੇ ਦਿੰਦਾ ਤਾਂ ਪੰਜਾਹ ਰੁਪਏ ਵੱਧ ਲੈ ਲੈਂਦੇ, ਜੇ ਆਪਾਂ ਆਪਦੇ ਕੋਲ ਲਾਉਣਾ ਤਾਂ ਸੌ ਡੇਢ ਸੌ ਵੱਧ ਵਗ ਜਾਂਦੇ। ਕੁਛ ਆਪਣੇ ਉਹ ਚੀਜ਼ ਦੇ ਪੈਸੇ ਹੋ ਜਾਂਦੇ ਨੇ, ਕੁਛ ਆਪਣੇ ਆਪਣੀ ਮਿਹਨਤ ਹੋ ਜਾਂਦੀ। ਚਲੋ ਜੀ ਆਪਾਂ ਨਾ ਕੱਪੜੇ ਪ੍ਰੈਸ ਕਰਦੀ, ਆਪਣੀ ਪ੍ਰੈਸ ਹੋ ਗਈ ਗਰਮ, ਫਿਰ ਆਪਾਂ ਬਾਅਦ ਚੱਲਦੇ ਹਾਂ ਬਾਹਰ, ਆਪਾਂ ਸਬਜ਼ੀ ਸੁਬਜ਼ੀ ਆਪਾਂ ਕੱਢਦੇ ਹਾਂ। ਫਿਰ ਮਟਰ ਜਾ ਕੇ ਜੇ ਆਪਾਂ ਬਣਾਵਾਂਗੇ ਗਾਜਰਾਂ ਮਟਰ, ਮਟਰ ਲਿਆਉਣਗੇ ਆਪਣੇ ਖੇਤ ਤੋਂ। ਚਲੋ ਜੀ ਆਪਾਂ ਨਾ ਕੱਪੜੇ ਪ੍ਰੈਸ ਕਰ ਦਈਏ।
ਲਓ ਜੀ, ਆਪਣੀ ਪ੍ਰੈਸ ਹੋ ਗਈ ਗਰਮ, ਆਪਾਂ ਕੱਪੜੇ ਪ੍ਰੈਸ ਕਰ ਦਈਏ। ਜਿਹੜੇ ਆਹ ਵਾਲੇ ਸੂਟ ਨੇ ਨਾ, ਇਹ ਘਰ ਪਾਉਣ ਵਾਲੇ ਨੇ, ਇਹ ਆਪਾਂ ਪੰਜ ਸੱਤ ਵਾਰੀ ਵਾਸ਼ ਕਰਕੇ ਫਿਰ ਆਪਾਂ ਪ੍ਰੈਸ ਕਰ ਦਿੰਦੇ ਹਾਂ, ਕਿਉਂਕਿ ਬਲ ਜੇ ਪੈ ਜਾਂਦੇ ਨੇ ਨਾ ਫਿਰ ਇਹਨਾਂ 'ਚ ਦੂਸਰੇ ਆਪਣੇ ਜਿਹੜੇ ਬਾਹਰ ਅੰਦਰ ਵਾਲੇ ਨੇ। ਹਾਏ, ਕੋੜ ਕਰਲੀ ਗੱਡੀ ਨਿਕਲ ਗਈ। ਤੇ ਇਹਨਾਂ ਨੇ ਆਪਾਂ ਹਲਕੀ ਹਲਕੀ ਪ੍ਰੈਸ ਮਾਰਦੀ, ਫਿਰ ਇਹ ਸਾਫ਼ ਜਿਹੇ ਰਹਿੰਦੇ ਨੇ, ਖਰਾਬ ਜਿਹੇ ਨਹੀਂ ਹੁੰਦੇ। ਨਹੀਂ ਨਾ ਵੱਟ ਜੇ ਪੈ ਜਾਂਦੇ ਨੇ ਜਦੋਂ ਆਪਾਂ ਘਰੇ ਪਾਉਣੇ ਇਹਨਾਂ ਨੂੰ, ਨਾ ਪ੍ਰੈਸ ਪ੍ਰੈਸ ਕਰੀਏ। ਅੱਜ ਕੋਈ ਕੰਮ ਨਹੀਂ, ਬਸ ਮੂਡ ਨਹੀਂ ਹੋਇਆ ਕੰਮ ਦਾ। ਜੇ ਮੂਡ ਨਾ ਹੋਵੇ ਨਾ ਫਿਰ ਕੋਈ ਕੰਮ ਨਹੀਂ ਬਣਦਾ ਹੈਗਾ। ਜੇ ਅੱਜ ਆਪਣਾ ਸਿਲਾਈ ਤੇ ਮਸ਼ੀਨ ਤੇ ਨਹੀਂ ਬੈਠਾ ਹੈਗਾ, ਹੋਰ ਕੰਮ ਨਹੀਂ। ਆਪਾਂ ਇਹਨਾਂ ਤੇ ਹਲਕੀ ਹਲਕੀ ਜਿਹੀ ਪ੍ਰੈਸ ਮਾਰਦੀ ਹੈ। ਅੱਜ ਆਪਣਾ ਜਲਦੀ ਕੰਮ ਨਿਬੜ ਗਿਆ ਸੀ ਉੱਧਰੋਂ ਸਾਰਾ, ਅੱਜ ਬਸ ਇੱਧਰ ਆਪਾਂ ਨੇ ਹੌਲੀ ਹੌਲੀ ਲੇਟ ਹੋ ਗਏ ਕੰਮ ਧੰਦਿਆਂ 'ਚ। ਚਲੋ ਜੀ, ਪਰਮਾਤਮਾ ਸੁੱਖ ਰੱਖੇ। ਆਪਾਂ ਕੰਮ ਤਾਂ ਰੋਜ਼ ਹੀ ਕਰਨੇ ਨੇ, ਕਦੇ ਵੱਧ ਹੋ ਜਾਂਦੇ ਨੇ, ਕਦੇ ਘੱਟ ਹੋ ਜਾਂਦੇ ਨੇ। ਕਦੇ ਤਾਂ ਗਿਣਤੀ ਨਹੀਂ ਆਉਂਦੀ, ਕਾਫੀ ਸਾਰੇ ਕੰਮ ਹੋ ਜਾਂਦੇ ਨੇ, ਕਦੇ ਕਦੇ ਬਸ ਉਹੀ ਦੋ ਚਾਰ ਕੰਮ ਬਣਦੇ ਨੇ। ਚਲੋ ਜੀ, ਇੰਨੇ ਵਧੀਆ ਜਿਹੜੇ ਨੇ ਬਣੀ ਜਾਂਦੇ ਨੇ। ਲਓ ਜੀ, ਆਪਾਂ ਨਾ ਧਨੀਆ ਕੱਟ ਕੇ ਪਾ ਦਈਏ ਸਬਜ਼ੀ 'ਚ। ਸਬਜ਼ੀ ਆਪਾਂ ਨੇ ਧਰਤੀ ਗਾਜਰਾਂ ਮਟਰ, ਥੋੜਾ ਥੋੜਾ ਨਾਲ ਨਾ ਕਵੇਲਾ ਹੋ ਜਾਂਦਾ ਗਾ। ਇੱਕ ਅੱਜ ਕੱਲ੍ਹ ਸਬਜ਼ੀਆਂ ਹੀ ਹੁੰਦੀਆਂ ਨੇ ਮੱਥਾ ਪਕਾਈ ਵਾਲੀਆਂ। ਧਨੀਆ ਦੇਖੋ ਲੈ ਕਿੰਨਾ ਕਿੰਨਾ ਮੋਟਾ ਐ ਨਿਸਰਿਆ ਪਿਆ। ਇਸ ਤੋਂ ਬਾਅਦ ਤਾਂ ਫਿਰ ਆਪਣੇ ਦੂਸਰਾ ਹਾੜੂ ਧਨੀਆ ਆਉਣ ਲੱਗ ਜੂਗਾ, ਉਹ ਬੀਜ ਰੱਖਿਆ ਹੈਗਾ, ਹਜੇ ਛੋਟਾ ਹੈਗਾ ਜੀ ਉਹ। ਤੇ ਚਲੋ ਹੁਣ ਆਪਣੇ ਇਹ ਖਤਮ ਹੋ ਜੂ ਇੰਨੇ ਨੂੰ। ਇੱਕ ਨਾ ਗਾਜਰਾਂ ਬੇਮੌਸਮੀ ਜਿਹੇ ਪੱਕੜ ਜਿਹੇ ਹੋ ਜਾਂਦੀਆਂ ਨੇ, ਉਹਦੇ ਕਰਕੇ ਗਾਜਰਾਂ ਟਾਈਮ ਲੱਗਦਾ ਛਿੱਲਣ ਛਿੱਲਣ ਤੇ, ਵਿੱਚੋਂ ਨਰੜੇ ਜਿਹੇ ਕੱਢਣੇ ਪੈਂਦੇ ਨੇ ਹੁਣ। ਤੇ ਚਲੋ ਜਿਵੇਂ ਮੁੱਲ ਦੀ ਸਬਜ਼ੀ ਨੂੰ ਨਾ ਘਰ ਦਾ ਡੰਗ ਸਰੀ ਜਾਂਦਾ ਵਧੀਆ। ਤੇ ਆਪਾਂ ਹੁਣ ਧਾਰਾਂ ਧੂਰਾਂ ਚੋ ਕੇ ਹਟੇ ਆ, ਛੇ ਵਜੇ ਲੱਗੀ ਸੀ ਧਾਰਾਂ ਚੋਣ, ਸਾਢੇ ਛੇ ਹੋ ਗਏ ਦੇਖ ਲਓ। ਥੋੜ੍ਹੇ ਥੋੜ੍ਹੇ ਦਾ ਅੱਧਾ ਪੌਣਾ ਘੰਟਾ ਲੱਗ ਜਾਂਦਾ, ਸਾਢੇ ਛੇ ਪੌਣੇ ਸੱਤ ਹੋ ਗਏ। ਹੁਣ ਝਬਕਲਾ ਜਿਹਾ ਹੋਣ ਲੱਗ ਗਿਆ। ਆਟਾ ਆਪਣਾ ਗੁੰਨਿਆ ਪਿਆ ਹੈਗਾ। ਬਸ ਹੁਣ ਇਸ ਤੋਂ ਬਾਅਦ ਨਾ ਆਪਾਂ ਰੋਟੀ ਉਹ ਬਣਾਉਣੀ। ਅੱਜ ਮੈਂ ਲਾਈ ਸੀ, ਮੈਂ ਚੱਲ ਚੁੱਲ੍ਹੇ ਤੇ ਬਣਾ ਦਿੰਦੇ ਆ। ਚੁੱਲ੍ਹੇ ਤੇ ਗਾਜਰਾਂ ਦੀ ਸਬਜ਼ੀ ਨਾ ਵਧੀਆ ਬਣਦੀ, ਹੌਲੀ ਹੌਲੀ ਸੇਕ ਨਾਲ ਰਿੱਝੀ ਜਾਂਦੇ। ਗੈਸ ਤੇ ਫਿਰ ਪੂਰਾ ਫਾਸਟ ਸੇਕ ਹੁੰਦਾ, ਫਿਰ ਉਹਦੇ ਨਾਲ ਛੇਤੀ ਉਹ ਨਹੀਂ ਹੁੰਦੀਆਂ, ਗਾਜਰਾਂ ਗੜੀ ਹੁੰਦੀਆਂ ਨੇ, ਹੌਲੀ ਹੌਲੀ ਬਣ ਜਾਂਦੀਆਂ ਨੇ। ਇਹ ਤੇ ਆਪਾਂ ਨਾਲੇ ਥੋੜ੍ਹੀ ਥੋੜ੍ਹੀ ਅੱਗ ਮੱਚੀ ਜਾਂਦੀ ਮਿੱਠੀ ਮਿੱਠੀ, ਨਾਲੇ ਆਪਣੇ ਗਾਜਰਾਂ ਵਧੀਆ ਸਬਜ਼ੀ ਵਧੀਆ ਬਣ ਜਾਂਦੀ। ਤੇ ਹੁਣ ਦੇਖਦੇ ਆਪਾਂ ਰੋਟੀ ਚੁੱਲ੍ਹੇ ਤੇ ਬਣਾ ਲੈਂਦੇ ਹਾਂ, ਤੇ ਨਾਲੇ ਚਲੋ ਆਪਣੇ ਇੱਧਰ ਵਧੀਆ ਸਬਜ਼ੀ ਵਧੀਆ ਬਣ ਜੂ, ਨਾਲੇ ਆਪਣੇ ਚਲੋ ਗੈਸ ਦੀ ਬਚਤ ਹੋ ਜੂਗੀ। ਤੇ ਆਪਾਂ ਧਨੀਆ ਚੀਰ ਕੇ ਪਾ ਦਈਏ ਜੀ। ਥੋੜ੍ਹਾ ਜਿਹਾ ਪਾਣੀ ਸੀ, ਮੈਂ ਨਾ ਅੱਗ ਘੱਟ ਕਰ ਗਈ ਸੀ, ਮੈਂ ਕਿਤੇ ਥੱਲੇ ਨਾ ਲੱਗ ਜੇ। ਉਹਨਾਂ ਚਿਰ ਚ ਮੈਂ ਚਲੋ ਮੈਂ ਧਾਰਾਂ ਚੋ ਲਿਆਵਾਂ। ਜੀ ਇਹ ਸਬਜ਼ੀ ਇਸ ਤਰ੍ਹਾਂ ਦੀ ਬਣ ਗਿਆ। ਦੇਖੋ ਨਾ, ਹਜੇ ਗਾਜਰਾਂ ਖੜੀਆਂ ਖੜੀਆਂ ਨੇਗੀਆਂ, ਹਜੇ ਸਵਾਰ ਕੇ ਥੋੜ੍ਹਾ ਜਿਹਾ ਪਾਣੀ ਪਾ ਕੇ ਰਝਾਉਣੀਆਂ ਪੈਂਦੇ ਨੇ ਆਪਾਂ ਨੂੰ ਇੰਨੀ ਕੁ ਦੀ। ਆਪਾਂ ਪਾ ਦਈਏ ਧਨੀਆ। ਧਨੀਆ ਪਾ ਕੇ ਦਸ ਮਿੰਟ ਸੇਕ ਲੱਗ ਜੂ, ਨਾਲੇ ਪਾਣੀ ਮੱਚ ਜੂਗਾ। ਚਲੋ ਜੀ, ਫਿਰ ਆਪਾਂ ਬਣਾਵਾਂਗੇ ਰੋਟੀ। ਚਲੋ ਜੀ, ਅੱਜ ਦੀ ਵੀਡੀਓ ਦਾ ਐਂਡ ਕਰਦੇ ਹਾਂ, ਮਿਲਦੇ ਹਾਂ ਨੈਕਸਟ ਵਲੌਗ ਨਾਲ, ਤੱਕ ਤੱਕ ਲਈ ਸਤਿ ਸ੍ਰੀ ਅਕਾਲ।